ਤੁਸੀਂ ਨਡਾਲਾ ਚੌਂਕੀ ਦਾ ਚਾਰਜ ਸੰਭਾਲਿਆ ਵਾ, ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਜੀ ਏਐਸਆਈ ਬਲਜਿੰਦਰ ਸਿੰਘ ਬਤੌਰ ਚੌਂਕੀ ਇੰਚਾਰਜ ਨਡਾਲਾ ਆਪਣਾ ਅਹੁਦਾ ਸੰਭਾਲਿਆ ਜੀ ਤੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਆਪਣੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਪੁਲਿਸ ਦਾ ਸੱਚਾ ਤੇ ਇਤਲਾਹ ਦੇਵੋ ਅਤੇ ਮਾੜੇ ਅਨਸਰਾਂ ਨੂੰ ਹਦਾਇਤ ਹੈ ਵੀ ਆਪੋ ਆਪਣਾ ਏਰੀਏ 'ਚੋਂ ਭੱਜ ਛੱਡ ਜਾਏ ਤੇ ਚੰਗਿਆਂ ਆਦਮੀਆਂ ਦਾ ਸਤਿਕਾਰ ਕੀਤਾ ਜਾਏ।
ਨਸ਼ਿਆਂ ਬਾਰੇ ਤੁਹਾਡੀ ਕੀ ਸੋਚ?
ਹਾਂਜੀ, ਨਸ਼ਿਆਂ ਨੂੰ ਪਹਿਲਾਂ ਹੀ ਠੱਲ੍ਹ ਪਾਈ ਜਾ ਰਹੀ ਤੇ ਹੁਣ ਵੀ ਅਸੀਂ ਨਸ਼ੇ ਤੇ ਪੂਰਾ ਫੋਕਸ ਕਰਾਂਗੇ।
ਠੀਕ। ਤੇ ਚਾਈਨਾ ਡੋਰ ਦੀ ਆਪਾਂ ਗੱਲ ਕਰੀਏ, ਬੜੀਆਂ ਘਟਨਾਵਾਂ ਜਿਹੜੀਆਂ ਸੁਣਨ ਨੂੰ ਮਿਲ ਰਹੀਆਂ ਨੇ, ਉਹਨਾਂ ਲੋਕਾਂ ਨੂੰ ਜਿਹੜੇ ਵੇਚ ਰਹੇ ਤੇ ਜਾਂ ਖਰੀਦ ਰਹੇ, ਉਹਨਾਂ ਨੂੰ ਕਹਿਣਾ ਚਾਹੋਗੇ ਕੁਝ?
ਹਾਂਜੀ, ਇਹਨਾਂ ਨੂੰ ਹਦਾਇਤ ਹੈ, ਸਖਤ ਹਦਾਇਤ ਹੈ ਵੀ ਜੇਕਰ ਕੋਈ ਚਾਈਨਾ ਡੋਰ ਦਾ ਕੰਮ ਕਰਦਾ ਤੇ ਬੰਦ ਕਰ ਦੋ, ਨਹੀਂ ਤੇ ਕਾਰਵਾਈ ਕਰਕੇ ਜੇਲ੍ਹ ਭੇਜਿਆ ਜਾਏ।
ਕਿੰਨੇ ਕੁ ਦਿਨ ਹੋ ਗਏ ਤੁਹਾਨੂੰ ਇੱਥੇ ਚਾਰਜ ਸੰਭਾਲਿਆ?
ਹਾਂਜੀ, ਮੈਂ ਜੀ 2 ਦਿਨ ਹੋ ਗਏ ਜੀ।
ਤੇ ਪਹਿਲਾਂ ਕਿੱਥੇ ਸੀ?
ਪਹਿਲਾਂ ਮੈਂ ਥਾਣਾ ਸਿਟੀ ਕਪੂਰਥਲਾ ਜੀ।
ਠੀਕ ਹੈ। ਉਸ ਤੋਂ ਬਾਅਦ ਸੁਭਾਨਪੁਰ ਥਾਣੇ ਵੀ ਤੁਸੀਂ ਆਪਣੀ ਸੇਵਾ
ਹਾਂਜੀ, ਮੈਂ ਸੁਭਾਨਪੁਰ ਮੇਰੇ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਨਾਲ ਬਦਲੀ ਹੋਈ ਸੀ, ਉਹਨਾਂ ਨੇ ਫਿਰ ਸੁਭਾਨਪੁਰ ਤੋਂ ਨਡਾਲਾ ਚੌਂਕੀ ਇੰਚਾਰਜ ਦਾ।
ਠੀਕ ਹੈ।